ਕਿੱਟੀ।
ਹਾਂਜੀ।
ਇਹੀ ਸੂਟ ਪਾ ਕੇ ਜਾਣਾ ਹੈ?
ਹਾਂ, ਠੀਕ ਆ, ਠੰਡ ਹੈਗੀ ਬਾਹਰ, ਹੁਣ ਨਹੀਂ ਚੇਂਜ ਕਰਨਾ। ਹਾਂ, ਪੁੱਛ ਲੈਨੇ ਮੰਮੀ ਨੂੰ।
ਠੀਕ ਹੈ।
ਤੇ ਜਾ ਪੁੱਛ ਕੇ ਆ ਫਿਰ ਤੂੰ।
ਚਲ ਠੀਕ ਹੈ।
ਠੀਕ ਆ, ਚੱਲ ਆ ਜਾ ਬਾਹਰ।
ਮੈਂ ਹੀ ਕਰ ਦਿੰਦੀ ਹਾਂ ਸੈੱਟ।
ਨਾ ਤੁਸੀਂ ਕਿੱਧਰ ਚੱਲੀਆਂ ਜੇ? ਬੜੀਆਂ ਤਿਆਰ ਹੋਣ ਡੀਆਂ ਜੇ।
ਮੰਮੀ, ਅਸੀਂ ਬਾਜ਼ਾਰ ਚੱਲੇ, ਚਲੋ ਆਓ ਚੱਲੀਏ।
ਕਿਸੇ ਨੂੰ ਪੁੱਛਦੀਆਂ ਨੀ, ਗਿੱਛਦੀਆਂ ਨੀ, ਜਦੋਂ ਤੁਰ ਪੈਂਦੀਆਂ ਤਿਆਰ ਹੋ ਕੇ ਤੇ ਮੰਮੀ ਆਓ ਚੱਲੀਏ।
ਤੇ ਮੰਮੀ, ਤੁਹਾਨੂੰ ਪੁੱਛ ਕੇ ਜਾਵਾਂਗੇ, ਤੁਹਾਨੂੰ ਦੱਸ ਕੇ ਜਾਵਾਂਗੇ।
ਤਿਆਰ ਹੋ ਕੇ ਪੁੱਛੀਦਾ?
ਤੇ ਮੰਮੀ, ਫਿਰ ਕਿਹੜੀ ਗੱਲ ਆ, ਚੱਲੋ ਤੁਸੀਂ।
ਦੀਦੀ ਦੇ ਵਾਲ ਸੋਹਣੇ ਲੱਗਣ ਡਏ ਨਾ, ਕਿਸ ਤਰ੍ਹਾਂ ਦੇ
ਹਾਂ, ਬਹੁਤ ਸੋਹਣੇ ਲੱਗਣ ਡੇ, ਤੇਰੇ ਵੀ ਲੱਗਣ ਡੇ, ਜਿਹੜਾ ਪੂੰਝਾ ਜਿਹਾ ਕੱਢਿਆ ਈ।
ਵੇਖ ਲਓ।
ਮੰਮੀ, ਚਲੋ ਉੱਠੋ।
ਨਹੀਂ ਨਹੀਂ, ਮੈਂ ਨਹੀਂ ਕਿਤੇ ਵੀ ਜਾਣਾ, ਮੈਂ ਆਪ ਬਿਮਾਰ ਆ, ਤੁਹਾਨੂੰ ਤੇ ਫਿਰਨ ਦੀ ਅੱਗ ਲੱਗੀ ਰਹਿੰਦੀ।
ਚਲੋ ਠੀਕ ਹੈ, ਫਿਰ ਅਸੀਂ ਹੋ ਕੇ ਆ ਜਾਈਏ।
ਆ ਜਾਓ।
ਕੁਛ ਖਾਣਾ ਮੰਮੀ, ਦੱਸ ਦੋ।
ਨਹੀਂ, ਮੈਂ ਨਹੀਂ ਖਾਣਾ ਕੁਛ ਵੀ।
ਚਲ ਆਪਾਂ
ਪਾਣੀ ਦਾ ਵੇਲਾ ਹੁੰਦਾ ਤੇ ਤੁਰ ਪੈਂਦੀ ਆ।
ਮੰਮੀ, ਅਸੀਂ ਕੁਛ ਲੈ ਆਵਾਂਗੇ ਨਾ ਬਾਹਰੋਂ।
ਹਾਂ, ਮੈਂ ਨਹੀਂ ਬਾਜ਼ਾਰ ਦਾ ਖਾਂਦੀ ਹੁੰਦੀ, ਪਤਾ ਨਾ ਤੈਨੂੰ। ਅੱਗੇ ਤੇ ਮੇਰਾ ਸਾਹ ਨਿਕਲਣ ਡਿਆ।
ਚਲ ਆ ਅੰਜੂ, ਫਿਰ ਆਪਾਂ ਚੱਲਦੇ ਆਂ। ਕੋਈ ਨਹੀਂ ਮੰਮੀ, ਆ ਕੇ ਫਿਰ ਰੋਟੀ ਬਣਾਉਂਦੇ, ਛੇਤੀ ਆ ਜਾਂਗੇ।
ਭਾਈ, ਟਾਈਮ ਤਾਂ ਕੁਛ ਨਹੀਂ ਹੈ, 12:30 ਹੈ, 2 ਵਜੇ ਰੋਟੀ ਖਾਣੀ ਹੈ, ਅਸੀਂ ਬਣਾ ਲਾਂਗੇ।
ਤੁਹਾਡਾ ਤਾਂ ਵੈਸੇ ਹੀ ਟਾਈਮ ਨਹੀਂ ਹੁੰਦਾ, ਤੁਹਾਡਾ ਕੋਈ ਟਾਈਮ ਹੈਗਾ ਰੋਟੀ ਪਾਣੀ ਦਾ?
ਚਲੋ ਫਿਰ ਰਹਿਣ ਦਿੰਦੇ ਮੰਮੀ।
ਨਹੀਂ ਨਹੀਂ, ਰਹਿਣ ਕਿਉਂ ਦੇਣਾ ਮੈਂ? ਜਾਣਾ ਜ਼ਰੂਰੀ ਹੈ। ਮੰਮੀ, ਅਸੀਂ 1:30 ਵਜੇ ਤੱਕ ਆ ਜਾਵਾਂਗੇ, ਠੀਕ ਹੈ? ਆਂਦੇ
ਚੱਲ ਜਾਓ ਜਾਓ, ਤੁਸੀਂ ਆਪਣੀ ਮਰਜ਼ੀ ਕਰਨੀ, ਤੁਸੀਂ ਕਿਹੜੀ ਮੇਰੀ ਮੰਨਣੀ ਹੈ? ਜੇ ਮੰਨਣੀ ਨਹੀਂ ਤਾਂ ਫਿਰ ਮੈਨੂੰ ਪੁੱਛਦੀਆਂ ਕੀ ਜੇ?
ਚਲੋ ਮੰਮੀ, ਗੁੱਸਾ ਨਾ ਕਰੋ, ਅਸੀਂ ਆਏ। ਚਲੋ ਚਲੀਏ ਦੀਦੀ।
ਲਾ, ਮੂੰਹ ਚੁੱਕਦੀਆਂ ਤੇ ਤੁਰ ਪੈਂਦੀਆਂ ਜਿੱਧਰ ਨੂੰ ਜੀ ਕਰਦਾ, ਨਾ ਪੁੱਛਦੀਆਂ ਨਾ ਗਿੱਛਦੀਆਂ, ਤਿਆਰ ਹੋ ਕੇ ਤੇ ਮੰਮੀ ਅਸੀਂ ਚੱਲੀਆਂ। ਦੱਸ, ਤਿਆਰ ਹੋਈਆਂ ਨੇ, ਮੈਂ ਤੁਹਾਨੂੰ ਕੀ ਕਵਾਂ ਕਿ ਬਹਿ ਜਾ ਹੁਣ? ਮੈਂ ਤੇ ਨਾ ਇੱਕ ਘਰ ਦੀਆਂ ਦੋ ਧੀਆਂ ਲਿਆ ਕੇ ਤੇ ਬੜਾ ਹੀ ਪਛਤਾਉਣ ਹੀ ਗਈ। ਕੀ ਕਰਾਂ ਮੈਂ?
ਓ ਮਾਸੀ, ਕੱਲੀ ਬੁੜਬੁੜਾਈ ਜਾਂਦੀ, ਕੀ ਹਾਲ ਈ ਆ? ਮੱਥਾ ਟੇਕਦਾ।
ਜਿੰਦਾ ਰਹਿ ਪੁੱਤ, ਤੂੰ ਸੁਣਾ।
ਬਸ ਠੀਕ ਆ। ਕੀ ਆ, ਬਾਹਰ ਦਾ ਬੂਹਾ ਖੁੱਲ੍ਹਾ ਛੱਡਿਆ ਈ?
ਵੇ ਉਹ ਗਈਆਂ ਈ ਦੋਵੇਂ ਜਣੀਆਂ, ਮੂੰਹ ਚੁੱਕਦੀਆਂ ਸੁੱਖ ਤੁਰ ਪੈਂਦੀਆਂ। ਆ ਜਾ ਤੂੰ ਵੀ ਆ ਜਾ। ਲੈ ਦੱਸ, ਮੈਨੂੰ ਨਾਲ ਬੁੱਢੇ ਬਾਰੇ ਧੂ ਲੈਂਦੀਆਂ ਵੀ ਕੁਛ ਕਹਿਣ ਜੋਗੀ ਨਾ ਇਹਨੂੰ ਛੱਡੀ।
ਉਦੋਂ ਤੂੰ ਹਾਂ ਕਹਿੰਦੀ ਹਾਂ, ਇੱਕੋ ਘਰ ਦੀਆਂ ਲਿਆਉਣੀਆਂ ਵਾ, ਹੈਂ, ਚੰਗੀਆਂ ਹੁੰਦੀਆਂ ਵਾ, ਲੜਾਈ ਨਹੀਂ ਕਲੇਸ਼, ਹੁਣ ਚੰਗੀ ਰਹੀਆਂ, ਹੁਣ ਚਾਹ ਹੱਥੋਂ ਵੀ ਬੈਠੀ ਆ।
ਚਾਹ ਹੱਥੋਂ ਕੀ ਬੈਠੀ ਆ, ਜਦੋਂ ਮਰਜ਼ੀ ਸਲਾਹ ਕਰ ਲੈਂਦੀਆਂ ਈ ਦੋਵੇਂ ਭੈਣਾਂ ਤੇ ਤੁਰ ਪੈਂਦੀਆਂ ਈ। ਮੈਂ ਤੇ ਆਪ ਉਹੀ ਤੂੰ ਕਹਿਣ ਡਿਆ ਨਾ ਕੀ ਬੜਬੜਾਉਣ ਡਈ, ਉਹੀ ਬੜਬੜਾਉਣ ਡਈ ਆ ਵੀ ਦੱਸ, ਮੈਂ ਤੇ ਇੱਕੋ ਘਰੋਂ ਦੋਵੇਂ ਲਿਆ ਕੇ ਨਾ ਤੇ ਵਕਤੋਂ ਫੜੀ ਸੁੱਖ।
ਤੂੰ ਐਂ ਕਰ ਹਾਂ, ਦੋਵਾਂ ਚੋਂ ਭਾਬੀਆਂ ਚੋਂ ਇੱਕ ਨੂੰ ਸੈੱਟ ਕਰਕੇ ਰੱਖ ਆਪਣੇ ਨਾਲ।
ਉਹ ਕਿੱਦਾਂ?
ਉਹ ਕਿੱਦਾਂ, ਹੁਣ ਤੈਨੂੰ ਮੈਂ ਬੀਨ ਵਜਾ ਕੇ ਦੱਸਾਂ? ਝੋਟੇ ਅੱਗੇ ਬੀਨ ਵਜਾ ਕੇ ਦੱਸੀ, ਤੈਨੂੰ ਫੇਰ ਸਮਝ ਆਉਂਦੀ ਆ। ਮਾਸੀ, ਗੱਲ ਸੁਣੋ ਮਾਸੀ ਜੀ, ਉਹਨਾਂ ਦੇ ਘਰੋਂ ਹੋਰ ਨਹੀਂ ਕੋਈ ਹੈਗੀ?
ਵੇ ਜਾ ਵੇ ਕੰਮ ਕਰ, ਮੈਂ ਤੇ ਅੱਗੇ ਦੋ ਲੈ ਕੇ ਪਛਤਾਉਣ ਡਈ ਤੇ ਹੋਰ ਤੈਨੂੰ ਵੀ ਉਹਨਾਂ ਦੇ ਟੱਬਰ ਚ ਵਾੜ ਦਿਆਂ।
ਮੈਂ ਤੇ ਤੇਰੇ ਨਾਲ ਵੇਖਣ ਹੀ ਡਿਆ ਹਾਂ, ਤੂੰ ਇੰਨੀ ਦੁਖੀ ਹੋਈ ਪਈ ਆ। ਅੱਛਾ, ਮੈਨੂੰ ਨਾ ਸਭ ਤੋਂ ਵੱਡੀ ਪਤਾ ਕੀ ਟੈਨਸ਼ਨ ਮਾਸੀ ਜੀ, ਮੈਂ ਨਾ ਆਇਆ ਨਾ ਤੇ ਵੇਖਿਆ ਵੀ ਚੁੱਪ ਕਰਕੇ ਬੈਠੇ ਜੇ। ਹੁਣ ਮੇਰੀ ਗੱਲ ਸੁਣ, ਦੋਵਾਂ ਨਾ, ਦੋਵੇਂ ਆਪਣੀਆਂ ਭਾਬੀਆਂ ਕਿੰਨੀਆਂ ਚੰਗੀਆਂ। ਕਿੱਟੀ ਭਾਬੀ ਦਾ ਸੁਭਾਅ ਬੜਾ ਵਧੀਆ ਵਾ, ਤੁਹਾਨੂੰ ਪਤਾ ਅੰਜੂ ਜਿਹੜੀ ਉਹ ਤੇਜ਼ ਆ। ਤੁਸੀਂ ਏਦਾਂ ਕਰੋ ਹਾਂ, ਅੰਜੂ ਨੂੰ ਆਪਣੇ ਹੱਥ ਵਸ ਕਰਕੇ ਰੱਖੋ।
ਹਾਏ ਹਾਏ, ਅੰਜੂ ਤੇ ਉਹਨੂੰ ਵੀ ਮਗਰ ਲਾ ਲੈਂਦੀ ਆ, ਮੇਰੇ ਹੱਥ ਵੱਸ ਅੰਜੂ ਕਿੱਥੋਂ ਹੋਣੀ ਆ?
ਤੇ ਮੇਰੀ ਗੱਲ ਸੁਣ, ਇਹ ਦੋਵੇਂ ਜਣੇ ਕਿਤੇ ਰਲ ਗਈਆਂ ਨਾ, ਤੇ ਇਹਦੀ ਜਿਹੜੀ ਕੁਰਸੀ ਆ ਨਾ ਤੁਹਾਡੀ, ਉੱਥੇ ਨੁੱਕਰੇ ਲੱਗੀ ਹੋਣੀ ਜੇ, ਤੁਹਾਨੂੰ ਮੈਂ ਦੱਸਦਾ ਜੀ।
ਵੇ ਇਹੋ ਤੇ ਸੁੱਖ ਸੋਚਣ ਡਈ ਆ ਕਿ ਕੀ ਇਹ ਤੇ ਹੁਣ ਹੀ ਨੀ ਮੈਨੂੰ ਪੁੱਛਦੀਆਂ।
ਨਹੀਂ, ਕਿੱਟੀ ਭਾਬੀ ਸਹੀ ਆ। ਕਿੱਟੀ ਭਾਬੀ ਤੁਹਾਡੇ ਨਾਲ ਹੱਸ ਕੇ ਬੋਲਦੀ, ਤੁਹਾਡੀ ਇੱਜ਼ਤ ਕਰਦੀ ਆ, ਨਾਲ ਤੁਹਾਨੂੰ ਫੁਲਕੇ ਵੀ ਖਵਾਉਂਦੀ ਗਰਮ ਗਰਮ। ਕਿੱਟੀ ਭਾਬੀ ਨੂੰ ਆਪਣੇ ਵੱਸ ਕਰੋ ਤੁਸੀਂ।
ਵੱਸ ਦੱਸ ਕਿੱਦਾਂ ਕਰ ਲਾਂ ਮੈਂ?
ਵੱਸ ਨੂੰ ਪੁੜੀ ਪਾ ਕੇ ਖਵਾ ਦੀਂ ਉਹਨੂੰ ਚਾਹ 'ਚ। ਵੱਸ ਕਿੱਦਾਂ ਕਰੀਦਾ ਨੌਵਾਂ ਨੂੰ, ਤੁਹਾਨੂੰ ਨਹੀਂ ਪਤਾ ਮਾਸੀ ਜੀ? ਮੇਰੀ ਗੱਲ ਸੁਣੋ, ਅਸੀਂ ਬੱਚੇ ਆ ਕੱਲ ਦੇ ਤੇ ਤੁਸੀਂ ਸਾਰੀ ਉਮਰ ਹੰਨ ਵਰਤ ਲਈ ਆ। ਤੁਹਾਨੂੰ ਪਿਆਰ ਦੇ ਨਾਲ ਆਪਣੀ ਨੌਂਹ ਨਹੀਂ ਰੱਖਣੀ ਆਉਂਦੀ ਇੱਕ?
ਵੇ ਚੱਜ ਨਾਲ ਕੋਈ ਗੱਲ ਦੱਸ, ਤੂੰ ਕੀ ਸਕੀਮਾਂ ਜਿਹੀਆਂ ਲੜਾਉਣ ਡਿਆ, ਮੈਨੂੰ ਸਮਝ ਨਹੀਂ ਲੱਗਣ ਡਈ।
ਸਕੀਮ ਮੈਂ ਤੁਹਾਨੂੰ ਦੱਸਦਾ।
ਹਾਂ।
ਜਦੋਂ ਆਉਂਦੀ ਹੁੰਦੀ ਨਾ।
ਕੌਣ?
ਕਿੱਟੀ ਭਾਬੀ, ਉਹਨੂੰ ਨਾ ਹੱਥ 'ਚ 100, 200, 400 ਰੁਪਇਆ ਫੜਾ ਦਿਆ ਕਰ। ਨੌਵਾਂ ਨੂੰ ਕੀ ਹੁੰਦਾ, ਮਾੜਾ ਮੋਟਾ ਪਿਆਰ ਦੇ ਦਿਆ ਕਰ। ਤੂੰ ਪੈਸੇ ਜੇਬ 'ਚ ਪਿਆ ਪਿਆ ਨਾ, ਉਹਦੇ ਤੇਰੀ ਪਤੂਈ ਦੇ ਵਿੱਚ ਜਿਹੜੇ ਪਾਏ ਨਾ, ਉਹਨੂੰ ਉੱਲੀ ਲੱਗ ਜਾਣੀ ਆ। ਕੱਢ ਲਿਆ ਕਰ ਬਾਹਰ ਉਹਨਾਂ ਨੂੰ। ਠੀਕ ਆ? ਜਦੋਂ ਆਉਂਦੀ ਨਾ ਹੁਣ ਕਿੱਟੀ ਭਾਬੀ, ਉਹਨੂੰ ਪਿਆਰ ਨਾਲ ਲਾਗੇ ਬਹਾ ਕੇ ਨਾ, ਚਾਹ ਪਾਣੀ ਉਹਨੂੰ ਪੁੱਛਿਆ, ਜਿੱਦਾਂ ਉਹਨੇ ਤੈਨੂੰ ਪੁੱਛਿਆ ਜਾਂ ਕੋਈ ਚੀਜ਼ ਪੁੱਛੀ, ਉਹਨੂੰ ਪੁੱਛ ਲਿਆ ਕਰ, "ਪੁੱਤ, ਤੂੰ ਕੋਈ ਚੀਜ਼ ਲੈਣੀ ਆ?" ਉਹਨੇ ਆਪੇ ਤੇਰੇ ਹੱਥ ਵੱਸ ਹੋ ਜਾਣਾ। ਉਹਨੂੰ ਪਤਾ ਲੱਗ ਜਾਣਾ, ਨਹੀਂ, ਮੰਮੀ ਮੇਰੇ ਨਾਲ ਪਿਆਰ ਕਰਦੀ, ਮੈਨੂੰ ਪਿਆਰ ਦਿੰਦੀ ਆ ਤੇ ਮੈਂ ਮੰਮੀ ਦੀ ਗੱਲ ਮੰਨਾਂ। ਤੈਨੂੰ ਪਤਾ ਜੇ ਦੋਵਾਂ ਦੇ ਵਿੱਚ ਮਾੜੇ ਮੋਟੀ ਪਾੜ ਜੀ ਪਾਉਣੀ ਹੋਵੇ ਨਾ, ਫਿਰ ਇੰਨਾ ਕੁ ਕੁਛ ਕਰਨਾ ਹੀ ਪੈਂਦਾ ਹੁੰਦਾ ਜੀ। ਬਾਕੀ ਜੇ ਤੂੰ ਅੰਜੂ ਕੋਲ ਫਿਰ ਪਰੌਂਠੇ ਖਾਣੇ, ਫਿਰ ਤੇਰੀ ਮਰਜ਼ੀ ਆ।
ਵੇ ਗੱਲ ਤੇ ਫੇਰ ਉੱਥੇ ਆ ਗਈ, ਉਹ ਤੇ ਭੈਣਾਂ ਭੈਣਾਂ ਵਾ, ਤੇ ਉਹ ਮੈਨੂੰ ਭੈਣਾਂ ਭੈਣਾਂ ਇੱਕ ਦੂਜੇ ਚ ਕਿੱਦਾਂ ਪਾੜ ਪਾਉਣਗੀਆਂ, ਦੱਸ।
ਆਵੇ ਮਾਸੀ, ਇੰਨੀ ਮੈਂ ਤੇਰੇ ਅੱਗੇ ਏਦਾਂ ਕਰਕੇ ਬੀਨ ਵਜਾਈ ਆ, ਤੇਰਾ ਫਿਰ ਉਹ ਝੋਟੇ ਦਾ ਹਾਲ ਹੀ ਆ ਨਾ ਵੀ ਮੈਂ ਕਰਤਾ। ਤੂੰ ਜਦੋਂ ਵੇਖੇ ਢੋਂਡੀ ਮਾਰਦੀ ਆ। ਪਿਆਰ ਦੇ ਵਿੱਚ ਬੜੀ ਜਾਨ ਤਾਕਤ ਹੁੰਦੀ ਆ। ਤੂੰ ਇੱਕ ਵਾਰੀ ਗੱਲ ਤੇ ਕਰਕੇ ਵੇਖ ਭਾਬੀ ਦੇ ਨਾਲ, ਵੇਖੀਂ ਤੇਰੇ ਅੱਗੇ ਪਿੱਛੇ ਨਾ ਭੱਜੀ ਫਿਰੀ ਨਾ ਤੂੰ, ਤਾਂ ਮੈਨੂੰ ਕਵੀਂ, ਪਰ ਮੇਰਾ ਨਾਂ ਨਾ ਲਵੀਂ ਵੀ ਆਹ ਸਾਰੀਆਂ ਸਕੀਮਾਂ ਮੈਂ ਤੈਨੂੰ ਦੱਸ ਕੇ ਗਿਆ।
ਤੇਰਾ ਕੀ ਨਾਂ ਲੈਣਾ ਮੈਂ, ਦੱਸ।
ਪਤਾ ਗੱਲ ਕੀ, ਪਰ ਫਿਰ ਉਹ ਰਿਸ਼ਤੇਦਾਰੀ ਦੇ ਵਿੱਚੋਂ ਕਹਿਣਗੀਆਂ, ਮੇਰੇ ਨਾਲ ਦੀ ਤੱਕ ਗੱਲ ਆਊਗੀ, ਫਿਰ ਐਵੇਂ ਲੜਾਈ ਕਰਨਗੇ। ਤੈਨੂੰ ਪਤਾ ਵਿੱਚੋਂ ਤਾਂ ਸਾਰੀਆਂ ਸਾਂਝੇ ਖਾਤੇ 'ਚ ਹੀ ਆ।
ਹਾਂ।
ਠੀਕ ਆ।
ਚੱਲ ਆ ਲੈਣ ਦੇ, ਵੇਖਦੀ ਆ ਮੈਂ ਤੇਰੀ ਵੀ ਸਕੀਮ ਲੜਾ ਕੇ।
ਵੇਖੀਂ, ਇਹ ਸਕੀਮ ਜਿਹੜੀ ਨਾ ਪੂਰੀ ਐ ਸਕਸੈਸਫੁਲ ਚੱਲਣੀ ਆ, ਹੋਣੀ ਵੀ ਆ।
ਚੱਲ, ਉਹ ਤੇ ਅਜੇ ਤੱਕ ਨਹੀਂ ਆਇਆ। ਤੂੰ ਚਾਹ ਪਾਣੀ ਦੱਸ ਕੀ ਪੀਣਾ ਈ, ਮੈਂ ਬਣਾਵਾਂ?
ਚਾਹ ਤੂੰ ਕੀ ਬਣਾਉਣਾ, ਗੋਡੇ ਤੇਰੇ ਜਾਮ ਕਰਕੇ ਬੈਠੀ ਆ, ਇਕੱਠੀ ਮਿੱਠੀ ਹੋ ਕੇ ਬੈਠੀ ਆ, ਕੰਬਾਂ ਤੂੰ ਡਈ ਆ। ਮੈਨੂੰ ਦੱਸ, ਮੈਂ ਬਣਾਦਾ ਰਸੋਈ ਚ ਕੁਛ ਲਿਆ ਕੇ?
ਮੈਂ ਠੀਕ ਨਹੀਂ, ਉਹੀ ਤੇ ਤੈਨੂੰ ਦੱਸਣ ਡਈ ਆ। ਕਦੋਂ ਦੀਆਂ ਗਈਆਂ ਈ, ਇੰਨਾ ਨਹੀਂ ਪਤਾ ਵੀ ਸਾਡੀ ਸੱਸ ਮਾਂ ਠੀਕ ਨਹੀਂ, ਚੱਲੀਏ। ਤੇ ਵੇਖ ਲਾ, ਕੀ ਕਰਾਂ ਸੁੱਖ ਮੈਂ।
ਚੰਗਾ ਮਾਸੀ, ਮੈਂ ਤੈਨੂੰ ਪੈਂਤਰੇ ਸਾਰੇ ਦੱਸਤੇ ਆ, ਪਰ ਮੇਰਾ ਨਾਂ ਨਾ ਲਵੀਂ, ਮੁੜ ਕੇ ਇਹ ਨਾ ਹੋਵੇ ਉਹ ਕਵੇ ਵੀ ਹਾਂ ਵੀ ਸੁੱਖ ਆਇਆ ਤੇ ਘਰ ਦੇ ਵਿੱਚ ਲੜਾਈ ਪਾ ਕੇ ਤੇ ਗਾਂਹ ਗਿਆ ਵਾ।
ਮੈਂ ਦੱਸ ਪੁੱਤ, ਤੇਰਾ ਕਾਹਨੂੰ ਨਾਂ ਲਊਂਗੀ?
ਉਹ ਜਿਹੜਾ ਮਿੱਠਾ ਤੀਰ ਆ ਨਾ, ਉਹ ਭਾਵੇਂ ਕਿੱਟੀ ਭਾਬੀ ਵੱਲ ਚਲਾ ਦੇ ਤੇ ਭਾਵੇਂ ਅੰਜੂ ਵੱਲ ਚਲਾ ਦੇ, ਹੁਣ ਤੇਰੀ ਮਰਜ਼ੀ ਆ। ਚੰਗਾ ਫਿਰ ਮੈਂ ਚੱਲਦਾ, ਧਿਆਨ ਰੱਖੀਂ ਆਪਣਾ, ਚੰਗਾ? ਠੰਡ ਬੜੀ ਆ।
ਚੰਗਾ ਪੁੱਤ। ਸਕੀਮ ਤੇ ਜਿਹੜੀ ਇਹ ਲਾ ਰਿਹਾ ਨਾ, ਸਹੀ ਆ। ਜਿੱਦਾਂ ਸੁੱਖ ਕਹਿ ਗਿਆ ਨਾ, ਏਦਾਂ ਹੀ ਕਰਦੀ ਆ।
ਇਹਨਾਂ ਨੂੰ ਨਾ ਦੋਵਾਂ ਨੂੰ ਕਰਦੀ ਆਂ ਅੱਡੋ ਅੱਡੀ, ਇੱਕ ਨੂੰ ਪਹੁੰਚਾਉਣੀ ਉੱਤੇ ਅੰਜੂ ਨੂੰ, ਕਿੱਟੀ ਨੂੰ ਰੱਖੂੰਗੀ ਆਪਣੇ ਕੋਲ। ਇਹ ਜਿਹੜੀ ਅੰਜੂ ਹੈ ਨਾ, ਇਹ ਬੜੀ ਚਾਤਰ ਆ, ਆਪਣੇ ਮਗਰ ਲਾ ਲੈਂਦੀ ਉਹਨੂੰ ਝੱਟ। ਤੇ ਕਿੱਟੀ ਨੂੰ ਮੈਂ ਆਪਣੇ ਨਾਲ ਹੀ ਰੱਖਣਾ, ਫੇਰ ਪਤਾ ਲੱਗੂ। ਇਹ ਤੇ ਹੁਣੇ ਏਦਾਂ ਕਰਦੀਆਂ ਵਾ ਤੇ ਮੁੜ ਕੇ ਕੱਲ ਨੂੰ ਇਹਨਾਂ ਨੇ ਮੇਰੀ ਕੀ ਦਾਲ ਹੀ ਨੀ ਗਲਣ ਦੇਣੀ। ਹੁਣੇ ਨੀ ਮੈਨੂੰ ਪੁੱਛਦੀਆਂ, ਰਲ ਜਾਂਦੀਆਂ। ਇਹਨਾਂ ਦਾ ਮਸਲਾ ਹੱਲ ਕਰਨਾ ਹੀ ਪੈਣਾ ਮੈਨੂੰ।
ਮੰਮੀ, ਵੇਖੋ ਕਿੰਨਾ ਸਮਾਨ ਲੈ ਕੇ ਆਏ ਆਪਾਂ।
ਵਿੱਚ ਵਿੱਚ ਕੀ ਕਰਨ ਡਈ ਆ?
ਲੈ ਦੱਸ, ਹੱਸਦੇ ਆਏ ਆ, ਹਾਸਾ ਪੈ ਗਿਆ। ਆ ਗਲੀ 'ਚ ਨਾਲ ਦੇ ਆਂਟੀ, ਪਤਾ ਹੈ, ਨਾਲ ਦੀ ਕੁਲਦੀਪ ਆਂਟੀ ਸਾਨੂੰ ਪੁੱਛਣ ਡਈ ਕਿੱਥੋਂ ਆਈ ਆ। ਮੈਂ ਕਿਹਾ ਵੇਖੋ ਮੰਮੀ ਵਾਸਤੇ ਸੂਟ ਤੇ ਆਪਣੇ ਲੈ ਕੇ ਆਈ, ਸੜ ਕੇ ਕੋਲਾ ਹੀ ਹੋ ਗਈ। ਅਗਲੀ ਦੀ ਨੂੰਹ ਲਿਆ ਕੇ ਨਹੀਂ ਨਾ ਦਿੰਦੀ, ਅਸੀਂ ਤੁਹਾਡਾ ਧਿਆਨ ਰੱਖਦੇ। ਨਾਲ ਆਪਾਂ ਡੋਸਾ ਵੀ ਲੈ ਕੇ ਆਏ ਪੈਕਟ, ਤੁਸੀਂ ਡੋਸਾ ਤਾਂ ਖਾ ਲੈਂਦੇ ਆ ਨਾ।
ਨਹੀਂ, ਮੈਂ ਨੀ ਡੋਸੇ ਡੂਸੇ ਖਾਂਦੀ। ਆਹ, ਖਾਓ ਤੁਸੀਂ, ਹਿੱਚ ਹਿੱਚ ਕਰਦੀਆਂ, ਗਲੀਆਂ 'ਚ ਹਿੱਚ ਹਿੱਚ ਕਰਦੀਆਂ ਨੂੰਹਾਂ ਧੀਆਂ।
ਨਹੀਂ ਮੰਮੀ, ਗਲੀ 'ਚ ਤਾਂ ਅਸੀਂ ਹੱਸੇ ਨਹੀਂ, ਅਸੀਂ ਤਾਂ ਆਪਣੇ ਅੰਦਰ ਆ ਕੇ ਹੱਸੇ ਆ।
ਫਿਰ ਕਿਹੜੀ ਗੱਲ ਹੈ ਮੰਮੀ, ਅੱਜ ਕੱਲ ਬਾਜ਼ਾਰ ਜਾਓ, ਸ਼ਾਪਿੰਗ ਕਰ ਲਈ ਆ ਤੇ ਹਾਸਾ ਤੇ ਮਾੜਾ ਮੋਟਾ ਆਉਂਦਾ ਹੀ ਆ। ਅਸੀਂ ਕਿਹੜਾ ਗਲੀ 'ਚ ਕਰਦੇ?
ਕਿੱਟੀ ਜਾ, ਮੈਂ ਤੈਨੂੰ ਨਹੀਂ ਕਿਹਾ, ਇਹਨੂੰ ਕਹਿਣ ਡਈ, ਇਹਦਾ ਜ਼ਿਆਦਾ ਹੀ ਹਾਸਾ ਆਉਂਦਾ। ਜਾ, ਜਾ ਕੇ ਚਾਹ ਬਣਾ ਤੂੰ।
ਮੈਂ ਬਣਾ ਦਿੰਦੀ ਮੰਮੀ ਚਾਹ।
ਆਪੇ ਬਣਾ ਦੂਗੀ, ਇਹਨੂੰ ਕੀ ਹੋਇਆ?
ਮੰਮੀ, ਦੀਦੀ ਬਣਾ ਲੇਗੀ।
ਕਿਉਂ, ਤੂੰ ਜ਼ਿਆਦਾ ਥੱਕ ਗਈ ਹੈ? ਜਾ। ਵੇਖ ਕਿੱਦਾਂ ਵੇਖਦੀ ਹੈ।
ਮੰਮੀ, ਏਦਾਂ ਕਿਉਂ ਕਹਿਣ ਡਏ ਹੋ?
ਹਾਂ ਹੈ ਤੇ ਕੀ ਕਹਿ ਤੁਹਾਨੂੰ? ਜਾ ਤੂੰ, ਆਪੇ ਬਣਾ ਲੇਗੀ। ਤੈਨੂੰ ਕੀ ਹੋਇਆ? ਹਿੱਚ ਹਿੱਚ ਕਰਦੀ ਹੈ। ਇਹ ਨਾ ਛੋਟੀ ਹੈ, ਛੋਟੀ ਹੋਣ ਦਾ ਫਾਇਦਾ ਤੇਰੇ ਕੋਲ ਲੈਂਦੀ ਤੇ ਹੁਣ ਤੈਨੂੰ ਇੱਥੇ ਨਹੀਂ ਟਿਕਣ ਦਿੰਦੀ। ਤੂੰ ਨਾ ਚੁੱਪ ਕਰਕੇ ਬੈਠੀ ਰਿਹਾ ਕਰ। ਮੈਂ ਇਹਦੇ ਕੋਲ ਵੇਖੀਂ ਸਾਰਾ ਕੰਮ ਕਿੱਦਾਂ ਕਰਾਉਣੀ, ਨਹੀਂ ਤਾਂ ਹੁਣ ਇਹਨੇ ਤੈਨੂੰ ਰਸੋਈ ਚ ਵਾੜ ਦੇਣਾ।
ਹਾਏ, ਥੱਕ ਗਈ ਮੈਂ।
ਚਾਰ ਰੋਟੀਆਂ ਪਕਾ ਕੇ ਥੱਕ ਗਈ?
ਲੈ ਦੀ।
ਰਸੋਈ ਰਸੋਈ ਤੇ ਸਾਫ਼ ਕਰ ਲੈਂਦੀ।
ਹੁਣ ਦੀਦੀ ਕਰ ਲੈਣਗੇ ਸਾਫ਼, ਮੈਂ ਵੇਲੋ ਰੋਟੀ ਪਾਣੀ ਸਬਜ਼ੀ ਸਾਰਾ ਕਰ ਲਿਆ ਵਾ।
ਲਿਆਓ, ਮੈਂ ਕਰ ਦਿੰਦੀ ਕੋਈ ਨੀ।
ਹਾਂ।
ਬਹਿ ਜਾ ਤੂੰ, ਕਰ ਦੇਗੀ ਆਪੇ। ਜਾ ਕਰ ਆ।
ਮੰਮੀ, ਮੈਂ ਨਾਲ ਕਰਾ ਦਿੰਦੀ ਥੋੜਾ ਜਿਹਾ, ਕਦੋਂ ਦੀ ਲੱਗੀ ਕੱਲੀ।
ਆਪੇ ਕਰ ਲੇਗੀ। ਜਾ, ਤੂੰ ਆਪਣੇ ਕਮਰੇ ਸਫਾਈ ਕਰ ਲੈ, ਆਪੇ ਕਰ ਲੇਗੀ ਰਸੋਈ ਸਾਫ਼।
ਠੀਕ ਹੈ ਮੰਮੀ।
ਹਾਂ, ਜਾ। ਇਹ ਸਕੀਮ ਚ ਇੱਕ ਦੂਜੇ ਨੂੰ ਇਹ ਕਿੱਦਾਂ ਘੂਰ ਘੂਰ ਵੇਖਣੀਆਂ ਵਾ। ਕੀ
ਅੰਜੂ।
ਪਰੇ ਹੋ ਦੀਦੀ, ਕੰਮ ਕਰਨ ਦਿਓ, ਜਾਓ, ਜਾ ਕੇ ਉੱਥੇ ਬਹਿ ਜਾਓ ਸੱਜ ਕੇ।
ਅੰਜੂ।
ਹਾਂ।
ਮੇਰੀ ਗੱਲ ਤਾਂ ਸੁਣ।
ਕਿਉਂ ਗੱਲ ਸੁਣਾਂ? ਸਵੇਰ ਦੀ ਖੋਤਿਆਂ ਦੀ ਤਰ੍ਹਾਂ ਮੈਂ ਕੰਮ ਲੱਗੀ, ਜਦੋਂ ਦੀ ਬਾਜ਼ਾਰੋਂ ਆਈ ਆ, ਥੱਕ ਕੇ ਮੈਂ ਚੂਰ ਚੂਰ ਹੋ ਗਈ ਹੋਈ ਆ। ਹੱਦ ਹੋ ਗਈ ਹੈ, ਹੈਂ? ਤੁਸੀਂ ਬਹੁਤੇ ਲਾਲਾਂ ਵਾਲੇ ਹੋ ਗਏ ਨਾ ਮੰਮੀ ਦੇ, ਤੁਹਾਡੇ ਨਾਲ ਜ਼ਿਆਦਾ ਪਿਆਰ ਆਉਂਦੇ, ਮੇਰੇ ਨਾਲ ਤੇ ਰਿਹਾ ਹੀ ਨਹੀਂ। ਆਹ ਕੰਮ ਉਹ ਕਰ, ਆਹ ਕੰਮ ਕਰ, ਉਹ ਕੰਮ ਕਰ, ਏਦਾਂ ਕਰ, ਕੀ ਗੱਲ ਹੈ? ਥੱਕ ਗਈ ਆ, ਉਹ ਵੀ ਤੁਸੀਂ। ਮੈਨੂੰ ਲੱਗਦਾ ਓਵਰ ਕਰਕੇ ਕਹਿਤਾ ਇਹ ਤੁਹਾਨੂੰ। ਹਾਂ।
ਕੀ ਹੈ ਨਾ ਉਹਨਾਂ ਦੀਆਂ ਗੱਲਾਂ 'ਚ? ਇਹੀ ਤੇ ਚਾਹੁੰਦੇ ਸੀ।
ਕਿਹਦੀਆਂ ਗੱਲਾਂ 'ਚ?
ਮੰਮੀ ਇਹੀ ਚਾਹੁੰਦੇ ਸੀ।
ਮਤਲਬ?
ਮਤਲਬ ਕੀ, ਤੈਨੂੰ ਪਤਾ ਘਰ ਕੌਣ ਆਇਆ ਸੀ?
ਆਹੋ, ਸੁੱਖ ਲੰਘਣ ਡਿਆ ਸੀ ਬੂਹੇ ਲਾਗੇ, ਮੈਨੂੰ ਪਤਾ ਉਹ ਆਇਆ ਹੋਣਾ।
ਤੇ ਫੇਰ?
ਫੇਰ?
ਉਹ ਭੜਕਾ ਕੇ ਗਿਆ ਹੋਣਾ ਮੰਮੀ ਨੂੰ।
ਮਤਲਬ?
ਤੈਨੂੰ ਪਤਾ ਮੰਮੀ ਨੇ ਕਿੰਨੇ ਦਿਨਾਂ ਤੋਂ ਵੇਖਣ ਡਈ ਆ, ਸੁਭਾਅ ਬਦਲਿਆ, ਹਰ ਗੱਲ ਤੇ ਸਾਨੂੰ ਚੜ੍ਹ ਕੇ ਪੈਂਦੇ ਆ।
ਹਾਂ।
ਆਣ ਜਾਣ ਨਹੀਂ ਦਿੰਦੇ।
ਆਹੋ।
ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋਣ ਡਿਆ ਕਿ ਸਾਡੀ ਦੋਵਾਂ ਦੀ ਆਪਸ 'ਚ ਬਣੀ ਕਿਉਂ।
ਹਾਏ।
ਗੱਲ ਨੂੰ ਸਮਝਿਆ ਕਰ।
ਅੱਛਾ।
ਹਾਂ, ਹੁਣ ਵੀ ਮੰਮੀ ਨਾ, ਮੈਂ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਜਾ ਕੱਪੜੇ ਸਾਂਭ, ਮੈਂ ਮੰਮੀ ਦੀ ਗੱਲ ਸੁਣ ਲਈ ਆ।
ਹਾਂ।
ਮੰਮੀ ਕਹਿੰਦੇ ਹੁਣ ਆਈ ਆ ਸਕੀਮ 'ਚ। ਪਰ ਮੰਮੀ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਾ ਕਿ ਮੈਂ ਸੁਣ ਲਿਆ ਵਾ। ਮੈਂ ਤਾਂ ਹੀ ਤੇਰੇ ਕੋਲ ਆਈ ਆ।
ਤੇ ਫੇਰ ਹੁਣ ਕੀ ਕਰੀਏ ਆਪਾਂ?
ਕਰਨਾ ਕੀ, ਮੰਮੀ ਦੇ ਸਾਹਮਣੇ ਆਪਾਂ ਪਾਸੇ ਪਾਸੇ ਹੀ ਰਹਿਣਾ ਕਿ ਮੰਮੀ ਨੂੰ ਯਕੀਨ ਹੋ ਜੇ ਕਿ ਅਸੀਂ ਇੱਕ ਦੂਜੇ ਨਾਲ ਨਾਰਾਜ਼ ਆ।
ਤੇ ਬਾਅਦ ਵਿੱਚ?
ਅੰਦਰ ਆਪਾਂ ਇੱਕ ਹੀ ਆ। ਕੰਮ ਮੈਂ ਆਪੇ ਕਰ ਲਿਆ ਕਰੂੰਗੀ, ਤੂੰ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ।
ਠੀਕ ਹੈ।
ਆਹੋ, ਤੇ ਮੰਮੀ ਨੂੰ ਇਹ ਵਿਖਾਉਣਾ ਕਿ ਕੋਈ ਨਹੀਂ, ਜਿੱਦਾਂ ਤੁਸੀਂ ਚਾਹੁੰਦੇ ਸੀ ਨਾ, ਅਸੀਂ ਉਦਾਂ ਹੀ ਕੀਤਾ ਵਾ।
ਤੇ ਪਰ ਕਿੰਨੀ ਦੇਰ ਚੱਲੂਗਾ?
ਜਿੰਨੀ ਦੇਰ ਮੰਮੀ ਨੂੰ ਅਹਿਸਾਸ ਨਹੀਂ ਹੋ ਜਾਂਦਾ। ਅਹਿਸਾਸ ਕਰਾਉਣਾ ਮੰਮੀ ਨੂੰ।
ਅੱਛਾ।
ਠੀਕ ਹੈ ਨਾ?
ਠੀਕ ਹੈ।
ਜਿੱਦਣ ਮੈਂ ਵੀ ਨਾ ਪੁੱਛਿਆ, ਫੇਰ ਮੰਮੀ ਨੂੰ ਅਹਿਸਾਸ ਹੋਣਾ ਕਿ ਦੋਵੇਂ ਇਕੱਠੀਆਂ ਸੀ ਤੇ ਮੈਨੂੰ ਸਾਂਭਦੀਆਂ ਤੇ ਹੈਗੀਆਂ ਸੀ। ਸਮਝ ਆਈ?
ਹਾਂ, ਚੱਲ ਠੀਕ ਹੈ, ਰਸੋਈ ਤਾਂ ਸਾਫ਼ ਹੋ ਗਈ ਹੈ, ਚੱਲ ਆਪਾਂ ਚੱਲੀਏ।
ਚੱਲ ਆ।